ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੂੰ ਬੇਨਤੀ ਕਰਦੀ ਹਾਂ, ਅੱਜ ਫਿਰ ਤੁਸੀਂ ਆਪਣਾ ਕੋਈ ਰੂਪ ਧਾਰ ਕੇ ਆਓ ਔਰ, ਔਰ ਇਸ ਅੱਤਵਾਦ ਦਾ ਨਾ- ਨਾਸ਼ ਕਰੋ। ਮਹਾਰਾਜ ਜੀ, ਆ ਕੇ ਸਭ ਹਿੰਦ ਦੀ ਚਾਦਰ ਬਣ ਕੇ ਗੁਰੂ ਤੇਗ ਬਹਾਦਰ ਜੀ ਫਿਰ ਤੋਂ ਆਓ ਔਰ ਇਸ ਅੱਤਵਾਦ ਦਾ ਨਾਸ਼ ਕਰੋ। ਉਦੋਂ ਵੀ ਤੁਸੀਂ ਹਿੰਦੂਆਂ ਦੀ ਰੱਖਿਆ ਕੀਤੀ ਸੀ, ਅੱਜ ਫਿਰ ਤੁਹਾਡੀ ਲੋੜ ਹੈ। ਅੱਜ ਫਿਰ ਆਓ, ਕੋਈ ਰੂਪ ਧਾਰ ਕੇ ਆਓ ਔਰ ਇਸ ਹਿੰਦੂ ਹਿੰਦੂਆਂ ਨੂੰ ਮਿਟਾਉਣ ਵਾਲਿਆਂ ਦਾ ਨਾਸ਼ ਕਰੋ।
ਮਜਲੂਮਾਂ ਵਾਲੇ ਖੂਨ ਦੇ ਪਿਆਸੇ ਨੇ, ਸ਼ੈਤਾਨ ਵਾਲੇ ਹੋਏ ਮਨਾਂ ਵਿੱਚ ਵਾਸੇ ਨੇ। ਸ਼ੈਤਾਨ ਵਾਲੇ ਹੋਏ ਮਨਾਂ ਵਿੱਚ ਵਾਸੇ ਨੇ।
ਆ ਧਰਮ ਦਾ ਹੋਇਆ ਜੱਗ ਤੇ ਪਸਾਰ ਜੀ, ਨੌਵੇਂ ਗੁਰੂ ਸੁਣੋ ਜੱਗ ਦੀ ਪੁਕਾਰ ਜੀ। ਨੌਵੇਂ ਗੁਰੂ ਸੁਣੋ ਜੱਗ ਦੀ ਪੁਕਾਰ ਜੀ।
ਜ਼ਿੰਦਗੀ ਦਾ ਰਿਹਾ ਜੱਗ ਤੇ ਨਾ ਆਦਰ, ਆ ਕੇ ਬਣੋ ਫੇਰ ਹਿੰਦ ਵਾਲੀ ਚਾਦਰ। ਆ ਕੇ ਬਣੋ ਫੇਰ ਹਿੰਦ ਵਾਲੀ ਚਾਦਰ।
ਮਜਲੂਮਾਂ ਦੀ ਨਾ ਕੋਈ ਲੈਂਦਾ ਸਾਰ ਜੀ, ਨੌਵੇਂ ਗੁਰੂ ਸੁਣੋ ਜੱਗ ਦੀ ਪੁਕਾਰ ਜੀ। ਨੌਵੇਂ ਗੁਰੂ ਸੁਣੋ ਜੱਗ ਦੀ ਪੁਕਾਰ ਜੀ।
ਪਹਿਲਗਾਮ ਵਿੱਚ ਇਨਸਾਨੀਅਤ ਮਰ ਗਈ, ਅਣਿਆਈ ਮੌਤ ਜ਼ਿੰਦਗੀ ਨੂੰ ਚਾਰ ਗਈ। ਅਣਿਆਈ ਮੌਤ ਜ਼ਿੰਦਗੀ ਨੂੰ ਚਾਰ ਗਈ।
ਕੋਈ ਮਗਾ ਪੁਰਸ਼ ਆਵੇ ਲੋਚੇ ਸੰਸਾਰ ਜੀ, ਨੌਵੇਂ ਗੁਰੂ ਸੁਣੋ ਜੱਗ ਦੀ ਪੁਕਾਰ ਜੀ। ਆ ਕੇ ਨੌਵੇਂ ਗੁਰੂ ਸੁਣੋ ਜੱਗ ਦੀ ਪੁਕਾਰ ਜੀ।
ਰਾਖੀ ਕਰੋ ਹਿੰਦ ਵਾਲੀ ਅੱਜ ਪਾਤਸ਼ਾਹ, ਸੁਖੀ ਵਸੇ ਜੱਗ ਕਾੜ ਭੱਜ ਪਾਤਸ਼ਾਹ। ਸੁਖੀ ਵਸੇ ਜੱਗ ਕਾੜ ਭੱਜ ਪਾਤਸ਼ਾਹ।
ਆਜੋ ਜੱਗ ਉੱਤੇ ਰੂਪ ਰੱਬੀ ਤਾਰ ਜੀ, ਨੌਵੇਂ ਗੁਰੂ ਸੁਣੋ ਜੱਗ ਦੀ ਪੁਕਾਰ ਜੀ। ਨੌਵੇਂ ਗੁਰੂ ਸੁਣੋ ਜੱਗ ਦੀ ਪੁਕਾਰ ਜੀ।
ਕਰੋ ਕਿਰਪਾ ਜੀ ਅੱਤਵਾਦ ਮੁੱਕ ਜੇ, ਕਹਿਰ ਪਾਪ ਵਾਲਾ ਜੱਗ ਵਿੱਚ ਰੁਕ ਜੇ, ਕਹਿਰ ਪਾਪ ਵਾਲਾ ਜੱਗ ਵਿੱਚ ਰੁਕ ਜੇ।
ਖਿੜੇ ਜ਼ਿੰਦਗੀ ਦੀ ਜੱਗ ਤੇ ਬਗਾਰ ਜੀ, ਨੌਵੇਂ ਗੁਰੂ ਸੁਣੋ ਜੱਗ ਦੀ ਪੁਕਾਰ ਜੀ। ਨੌਵੇਂ ਗੁਰੂ ਸੁਣੋ ਜੱਗ ਦੀ ਪੁਕਾਰ ਜੀ।
ਥੋਡੀ ਆਮਦ ਨੂੰ ਜੱਗ ਅੱਜ ਲੋਚਦਾ, ਅੱਤਵਾਦ ਫਿਰੇ ਜ਼ਿੰਦਗੀ ਦਬੋਚਦਾ, ਅੱਤਵਾਦ ਫਿਰੇ ਜ਼ਿੰਦਗੀ ਦਬੋਚਦਾ।
ਧਰਮ ਨੂੰ ਅਧਰਮ ਰੇਗਾ ਵੇਖੋ ਮਾਰ ਜੀ, ਨੌਵੇਂ ਗੁਰੂ ਸੁਣੋ ਜੱਗ ਦੀ ਪੁਕਾਰ ਜੀ। ਨੌਵੇਂ ਗੁਰੂ ਸੁਣੋ ਜੱਗ ਦੀ ਪੁਕਾਰ ਜੀ।
ਥੋਡੇ ਦਰ ਉੱਤੇ ਵਿਸ਼ਵਾਸ ਜੱਗ ਦਾ, ਮੱਚ ਰਿਹਾ ਭਾਂਬੜ ਜ਼ੁਲਮ ਅੱਗ ਦਾ, ਮੱਚ ਰਿਹਾ ਭਾਂਬੜ ਜ਼ੁਲਮ ਅੱਗ ਦਾ।
ਕਰ ਕਿਰਪਾ ਜੀ ਉਹਨੂੰ ਦੇ ਬੁਠਾਰ ਜੀ, ਨੌਵੇਂ ਗੁਰੂ ਸੁਣੋ ਜੱਗ ਦੀ ਪੁਕਾਰ ਜੀ। ਨੌਵੇਂ ਗੁਰੂ ਸੁਣੋ ਜੱਗ ਦੀ ਪੁਕਾਰ ਜੀ।
ਮਨਦੀਪ ਸਿੰਘ ਮਨ ਤੋਂ ਉਦਾਸ ਏ, ਪੂਰੀ ਕਰੋ ਦਾਤਾ ਦਿਲੋਂ ਅਰਦਾਸ ਏ, ਪੂਰੀ ਕਰੋ ਦਾਤਾ ਦਿਲੋਂ ਅਰਦਾਸ ਏ।
ਹੋ ਜੱਗ ਵਾਲਾ ਬੇੜਾ ਤੁਸੀਂ, ਜੱਗ ਵਾਲਾ ਬੇੜਾ ਤੁਸੀਂ ਲਾ ਦੋ ਪਾਰ ਜੀ। ਨੌਵੇਂ ਗੁਰੂ ਸੁਣੋ ਜੱਗ ਦੀ ਪੁਕਾਰ ਜੀ ਆ ਕੇ। ਨੌਵੇਂ ਗੁਰੂ ਸੁਣੋ ਜੱਗ ਦੀ ਪੁਕਾਰ ਜੀ।